ਸਤਿ ਸ਼੍ਰੀ ਅਕਾਲ ਜੀ। ਬਹੁਤ ਟਾਈਮ ਬਾਅਦ ਵੀਰੇ ਬਲੌਗ ਦੁਬਾਰਾ ਸਟਾਰਟ ਕਰਨ ਲੱਗੇ ਆ, ਕਿਰਪਾ ਕਰਕੇ ਸਾਥ ਦਿੱਤਾ ਜਾਵੇ। ਬਲੌਗ ਆਪਣੇ ਬਸ ਉਹੀ ਖੇਤੀਬਾੜੀ ਵਾਲੇ ਰੂਟੀਨ, ਬਸ ਘਰ ਦੀ ਤੇ ਖੇਤੀ ਖੁੱਤੀ ਦੇ ਕੰਮਾਂ ਦੇ, ਖੇਤੀ ਬਾਰੇ। ਤੇ ਹੁਣ ਤੇ ਕਹੀ ਚੱਕਣ ਚੱਲਿਆ, ਉਹਤੋਂ ਬਾਅਦ ਕੱਦੂ ਕਰਨ ਜਾਣਾ। ਇੱਕ ਮਿੰਟ ਰੁਕੋ ਜੀ ਮਾੜਾ ਜਿਹਾ। ਵਲੋਗ ਪਾਏ ਨੂੰ 1.5 ਸਾਲ ਹੋ ਗਿਆ। ਬਸ ਥੋੜ੍ਹਾ ਜਿਹਾ ਹੋਰ ਕੰਮਕਾਰ ਜਿਹੇ 'ਚ ਪੈ ਗਏ, ਉਸ ਤੋਂ ਬਾਅਦ ਛੱਡੇ ਦਿੱਤੇ ਬਣਾਉਣੇ ਤੇ ਹੁਣ ਦੁਬਾਰੇ ਸਟਾਰਟ ਕੀਤਾ। ਮੇਰਾ ਵੀਰ ਸਾਥ ਦਿਓ ਯਾਰ ਜ਼ਰੂਰ। ਐਤਕੀ ਆਪਾਂ ਚੈਨਲ ਮੋਨੋਟਾਈਜ਼ ਕਰਾ ਕੇ ਹਟਣਾ, ਠੀਕ ਹੈ ਜੀ। ਤੇ ਬਾਕੀ ਤੁਹਾਡਾ ਸਾਥ ਹੋਊਗਾ ਤਾਂ ਬਹੁਤ ਛੇਤੀ ਹੋ ਸਕਦਾ ਚੈਨਲ ਮੋਨੋਟਾਈਜ਼। ਤੇ ਐਤਕੀ ਵਧੀਆ, ਮਤਲਬ ਜਿੰਨੀ ਕੁ ਕੋਸ਼ਿਸ਼ ਹੋਈ ਉਨੇ ਕੁ ਵਧੀਆ ਤਰ੍ਹਾਂ ਵਲੋਗ ਬਣਾਵਾਂਗੇ। ਹੌਲੀ ਹੌਲੀ ਉਹ ਨਿਖਰਦਾ ਹੁੰਦਾ ਬੰਦਾ, ਹੌਲੀ ਹੌਲੀ ਕਰੀ ਜਾਵਾਂਗੇ, ਮਤਲਬ ਜਿੱਦਾਂ ਜਿੱਦਾਂ ਉਹ ਹੋਊਗਾ ਹਨਾ, ਜਿੰਨੇ ਕੁ ਆਪਾਂ ਕਰ ਸਕਦੇ ਹਾਂ ਵੀਡੀਓ ਬਣਾਉਣ ਦੀ ਵਧੀਆ ਕੋਸ਼ਿਸ਼ ਕਰ ਸਕਦੇ ਹਾਂ, ਉੱਦਾਂ ਦੀ ਬਣਾਵਾਂਗੇ। ਤੇ ਬਾਕੀ ਤੁਹਾਡੇ ਨਾਲ ਹੀ ਆ ਸਾਰਾ ਕੁਝ। ਮੀਂਹ ਪਿਆ ਆਪਣੇ ਕਾਫੀ, ਮੀਂਹ ਨੇ ਨੁਕਸਾਨ ਵੀ ਕਾਫੀ ਕੀਤਾ, ਡੱਕੇ ਡੁੱਕੇ ਕਾਫੀ ਮਰ ਗਏ। ਚਲੋ ਇਹ ਤਾਂ ਦੁਬਾਰੇ ਲੱਗ ਜੂ। ਚਲੋ ਬਾਕੀ ਵੈਸੇ ਮੀਂਹ ਨੇ ਬਾਕੀ ਜਾਨਵਰਾਂ ਲਾ ਲਓ, ਦਰਖਤ ਲਾ ਲਓ, ਬੰਦੇ ਵੀ ਲਾ ਲਓ ਹਨਾ, ਕਿਤੇ ਨਾ ਕਿਤੇ ਉਹਨਾਂ ਨੂੰ ਵਿਚਾਰੇ ਧੁੱਪ ਤੋਂ ਰਾਹਤ ਮਿਲੀ ਆ। ਵੈਸੇ ਚਲੋ ਮੌਸਮ ਠੰਡਾ ਹੋਣ ਕਰਕੇ ਨਾ ਆਪਣਾ ਜੀਰੀ ਵੀ ਛੇਤੀ ਚੱਲਣ ਲੱਗ ਗਈ। ਹਲੇ ਰੇਹ ਪਾਉਣਾ, ਉਹ ਪਰੇ ਦੇਖੋ ਕਿੱਦਾਂ ਹਰਿਆਈ ਮਾਰ ਰਹੀ ਆ। ਠੀਕ ਹੈ ਜੀ। ਬਾਕੀ ਹੁਣ ਵਾਚ ਟਾਈਮ ਵੀ ਪੂਰਾ ਕਰਨਾ ਆਪਾਂ ਤੇ ਸਭ ਆਪਣਾ ਚੈਨਲ ਮੋਨੋਟਾਈਜ਼ ਕਰਨਾ ਇਸ ਵਾਰ। ਤੇ ਮੇਰਾ ਵੀਰ ਸਾਥ ਦਿਓ ਸਾਰੇ, ਜਿੰਨਾ ਵੀ ਦੇ ਹੋ ਸਕਦਾ। ਠੀਕ ਹੈ ਜੀ।
ਹਾਂਜੀ, ਆ ਗਏ ਸੀ ਮੋਟਰ ਤੋਂ, ਚੱਲੇ ਆ ਹੁਣ ਆਪਾਂ ਕੱਦੂ ਕਰਨ। ਕੱਦੂ ਕਰਨ ਤੋਂ ਪਹਿਲਾਂ ਇੱਕ ਟਰਾਂਸਫਾਰਮ ਦੀ ਤਾਰਾਂ ਫੁੱਕ ਗਈਆਂ, ਉਹਨਾਂ ਦਾ ਜੋੜ ਲਵਾਉਣਾ। ਤੇ ਬਿਜਲੀ ਵਾਲੇ ਤਾਂ ਪੌੜੀ ਮੰਗਵਾਉਂਦੇ ਸੀ, ਤੇ ਮੈਂ ਕਿਹਾ ਟਰੈਕਟਰ ਤੇ ਹੀ ਚੜ੍ਹ ਕੇ ਸਾਰ ਦੂ ਜੀ ਕੰਮ। ਤੇ ਹੁਣ ਪੌੜੀ ਪੂੜੀ ਚੱਕ ਕੇ ਲੈ ਕੇ ਜਾਵਾਂਗੇ, ਹਨਾ। ਤੇ ਭਈਏ ਘੱਟ ਹੋਣ ਕਰਕੇ ਕੰਮ ਥੋੜ੍ਹਾ ਜਿਹਾ ਠੰਡਾ ਜਿਹਾ ਚੱਲਦਾ। ਚਲੋ ਜਿਹੜਾ ਵੀ ਚੱਲਦਾ ਤਾਂ ਚੱਲ ਰਿਹਾ। ਪੈੜਾਂ ਦਾ ਯਾਰ ਬੜਾ ਪੰਗਾ। ਗੇਟ ਲਾ ਦੀਂ। ਆਹ ਬੰਦੇ ਨਾਲ ਵੀ ਵਲੌਗ ਬਣਾਉਣਾ ਹੈ। ਉਹ ਸੁਣਾ ਕੋਈ ਗੱਲ, ਵਲੌਗ ਬਣ ਰਿਹਾ ਹੈ। ਸੰਗਦਾ ਹਾਲੇ। ਚਲੋ ਖੇਤ ਜਾ ਕੇ ਮਿਲਦੇ ਆ ਜੀ। ਪਹੁੰਚ ਗਏ ਖੇਤ ਦੇ ਵਿੱਚ। ਤੇ ਆਹ ਵਾ ਟਰਾਂਸਫਾਰਮ ਦੀਆਂ ਤਾਰਾਂ ਜਿਹੜੀਆਂ ਟੁੱਟੀਆਂ ਸੀ। ਖੇਤ ਨਾ ਪਾਣੀ 'ਚ ਟਰੈਕਟਰ ਸੌਖਾ ਚੱਲਦਾ, ਜਦ ਇਹੋ ਜਿਹਾ ਚੱਕਰ ਜਿਹਾ ਹੁੰਦਾ, ਨਾ ਗਿੱਲੇ ਨਾ ਸੁੱਕੇ। ਆਹ ਦੇਖੋ ਗਾਰਾ ਦੇਖੋ ਕਿੰਨਾ ਕਿੰਨਾ ਲੱਗਦਾ ਹੁਣ। ਬਿਜਲੀ ਵਾਲੇ ਬਾਈ ਉਹ ਬੈਠੇ ਆ। ਚੱਲ ਪਾ ਭਰਾਵਾ, ਉਹ ਵੇਖੋ ਤਾਰਾਂ ਟੁੱਟੀਆਂ। ਆ ਤਾਂ ਗਏ ਜੀ ਬੰਦੇ।
ਇਹ ਕਿਹਨੇ ਪਾਉਣਾ ਇਹ?
YouTube ਤੇ।
ਅੱਛਾ, ਨਾਲ ਫੋਟੋਆਂ।
ਬਸ ਆ ਵੀਡੀਓ।
ਵੀਡੀਓ ਤਿਆਰ ਹੋਊਗੀ ਇਹ।
ਹੈਂ?
ਵੀਡੀਓ ਤਿਆਰ ਹੋਊ ਹੁਣ।
ਅੱਛਾ।
ਵੀਡੀਓ ਏਦਾਂ।
ਤੇ ਪਰੇ ਜਾ ਕੇ ਕਰ, ਉਹ ਟਰਾਂਸਫਾਰਮਰ ਦੀ ਬਾਹ ਉੱਪਰ।
ਕਹਿਣਾ ਪੈਂਦਾ, ਲਓ ਜੀ ਆਪਾਂ ਲੱਗੇ ਅੱਜ।
ਲੱਗੇ ਆ ਜੀ ਅੱਜ ਟਰਾਂਸਫਾਰਮ ਦਾ।
ਅੱਜ ਉੱਡ ਗਏ ਫਿਊਜ਼।
ਪਹਿਲਾਂ ਹੀ ਵਲੌਗ ਬਣਾਉਣ ਲੱਗੇ ਆ, ਪਹਿਲੇ 'ਚ ਟਰਾਂਸਫਾਰਮ ਦਾ ਉਹ ਹੋ ਗਿਆ ਕੰਮ।
ਪਹਿਲਾਂ ਬਣਾਏ ਆ ਕਾਫੀ, ਫਿਰ ਵਿੱਚ ਜੇ ਇਹਨੂੰ ਨਾ ਉਹ ਜਿਹਾ ਜੀਰੀ ਜੀ ਲਾਉਣ ਲੱਗੇ, ਕੰਮ ਖਾਸਾ ਤਾਂ ਛੱਡ ਹੋ ਗਏ। ਮੁੜ ਕੇ ਫਿਰ ਬਸ ਘੋਲ ਜੀ, ਮੁੜ ਕੇ ਬਣਾਏ ਨਹੀਂ ਗਏ ਹੈਗੇ। ਚੈਨਲ ਤਾਂ ਹੈਗਾ ਬਣਿਆ ਵਾ, ਆਹ ਬਣਿਆ ਬਈ ਚੈਨਲ ਆਪਣਾ, ਆਹ ਚੈਨਲ ਦਾ ਨਾਮ ਆ। ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਜ਼ਰੂਰ, ਬਹੁਤ ਸਾਥ ਦਿਓ ਬਾਈ ਬਣ ਕੇ, ਠੀਕ ਹੈ ਜੀ। ਹੌਲੀ ਹੌਲੀ ਕਮੀਆਂ ਕੱਢਾਂਗੇ ਵੀਡੀਓ 'ਚ, ਹੈਗੀਆਂ ਹਲੇ ਕਮੀਆਂ।
ਇਹ ਤਾਂ ਜ਼ਿਆਦਾ ਹੀ ਕੋਈ ਗੁਰਨਾਮ ਕੋਲ ਕੀ ਜਾਂਦੀ।
ਸਬਸਕ੍ਰਾਈਬ ਕਰ ਲਿਓ ਜੀ। ਹਾਂਜੀ, ਟਰਾਂਸਫਾਰਮ ਆਪਣਾ ਜਿਹੜੇ ਜੋੜ ਜੇ ਸੀਗੇ ਲੱਗ ਗਏ। ਉਹ ਸ਼ੱਕ ਇਦਾਂ ਸੀਗਾ, ਟਰਾਂਸਫਾਰਮ ਤੋਂ ਜਿਹੜੀਆਂ ਤਾਰਾਂ ਆਉਂਦੀਆਂ ਉਹ ਆਪਸ 'ਚ ਜੁੜੀਆਂ ਹੋਈਆਂ ਸੀਗੀਆਂ, ਤੇ ਉਹ ਇਦਾਂ ਸੀਗਾ ਵੀ ਕਿਤੇ ਟਰਾਂਸਫਾਰਮ ਨਾਲ ਕੁਝ ਹੋ ਗਿਆ ਹੋਵੇ। ਪਹਿਲਾਂ ਬੱਲਮ ਨਾਲ ਚੈੱਕ ਕੀਤਾ ਤੇ ਟਰਾਂਸਫਾਰਮ ਤਾਂ ਚਲੋ ਠੀਕ ਸੀ, ਬਸ ਜੋੜ ਲਾ ਕੇ ਸਰ ਗਿਆ। ਚੱਲਦੀ ਹੋ ਗਈ ਮੋਟਰ। ਤੇ ਮੋਟਰ ਵੈਸੇ ਉਹ ਤਾਂ ਬੰਦੇ ਕਰਤੀ ਜਿਹੜੀ ਹੁਣ ਜੋੜ ਲਾਏ ਆ, ਦੂਜੀ ਚੱਲਦੀ ਇੱਕ। ਬਾਕੀ ਹੁਣ ਆਪਾਂ ਚੱਲੇ ਆਂ ਕੱਦੂ ਕਰਨ। ਕੱਦੂ ਤਾਂ ਵੈਸੇ ਕਾਫੀ ਦਿਨਾਂ ਦਾ ਕਰ ਰਹੇ ਆ, 16-17 ਤਰੀਕ ਦਾ। ਵਲੋਗ ਹੁਣ ਸਟਾਰਟ ਕਰੇ ਆ ਬਣਾਉਣੇ। ਠੀਕ ਆ। ਆਹ ਜਿਹੜਾ ਇਦਾਂ ਦਾ ਗਾਰਾ ਜਿਹਾ ਨਾ, ਇਹਦੇ ਤੇ ਟਰੈਕਟਰ ਬੜਾ ਔਖਾ ਚੱਲਦਾ। ਪਰ ਲੀਹ 'ਚ ਤਾਂ ਚੱਲੀ ਜਾਊ। ਉਂਗਲੀ ਨਾ ਉੱਪਰ ਆ ਜਾਂਦੀ। ਉਹ ਸਟਿੱਕ ਜਿਹੀ ਲੈਣੀ ਪੈਣੀ ਆ ਮੈਨੂੰ ਲੱਗਦਾ ਫੇਰ ਤੋਂ। ਪਹਿਲਾਂ ਵਾਲੀ ਸੀਗੀ ਉਹ ਤੋੜ ਤੋੜ ਕੱਟ ਗਈ। ਪਹੁੰਚ ਗਏ ਜੀ ਖੇਤ 'ਚ, ਕਰਦੇ ਆ ਹੁਣ ਕੱਦੂ। ਪਰਲੀ ਲਾਈਨ ਤਾਂ ਤਿਆਰ ਆ, ਬਸ ਆਹ ਲਾਈਨ ਰਹਿੰਦੀ ਆ। ਚਲੋ ਕਰਦੇ ਆ। ਹਾਂਜੀ, ਚੱਲ ਰਿਹਾ ਜੀ ਕੰਮ। ਦੋ ਖੇਤਾਂ ਦਾ ਹੋ ਗਿਆ ਕੱਦੂ।
ਪੜ ਪੜੇ ਮਤਲਬ ਲਾਈ ਆ ਹਲੇ। ਤੇ ਥੋੜ੍ਹਾ ਜਿਹਾ ਬੀਜੇ ਦਾ ਕਰਨਾ, ਥੋੜ੍ਹਾ ਜਿਹਾ ਪਾਣੀ ਜ਼ਿਆਦਾ ਲੱਗਦਾ। ਦੇਖਦੇ ਆ ਕੀ ਬਣਦਾ। ਤੇ ਚੱਲ ਰਿਹਾ ਕੰਮ। ਖੇਤਾਂ 'ਚ ਨਾ 2-3 ਦਿਨ ਦਾ ਪਾਣੀ ਖੜਾ, ਥੋੜ੍ਹੇ ਜਿਹੇ ਗਲ ਜੀ ਜ਼ਿਆਦਾ ਪਈ ਸੀ ਇਹਨੂੰ। ਟਰੈਕਟਰ ਥੋੜ੍ਹਾ ਜਿਹਾ ਔਖਾ ਚੱਲਦਾ। ਵੈਸੇ ਪੜ ਪੜ ਜੇ ਔਖਾ ਚੱਲੂਗਾ, ਉਸ ਤੋਂ ਬਾਅਦ ਫਿਰ ਠੀਕ। ਚਲੋ ਮਿਲਦੇ ਆ। ਹਾਂਜੀ, ਕੱਦੂ ਕਰਕੇ ਜੀਰੀ ਵੀ ਆਪਣੀ ਲੱਗ ਗਈ ਸੀ ਅਗਲੇ ਦਿਨ। ਵੀਡੀਓ ਉਦੋਂ ਨਹੀਂ ਬਣਾ ਹੋਈ ਸ਼ਾਮ ਨੂੰ। ਓਕੇ ਜੀ, ਫਿਰ ਮਿਲਦੇ ਆ ਅਗਲੀ ਵੀਡੀਓ 'ਚ।